ਅੱਜ ਮਿਤੀ 1 ਜੁਲਾਈ 2025 ਸਾਨੂੰ ਤਕਰੀਬਨ 3 ਵਜੇ ਇੱਕ ਦਰਖਾਸਤ ਮਸੂਲ ਹੋਈ ਸੀ ਜਿਸ ਵਿੱਚ ਸਾਨੂੰ ਇਹ ਇਤਲਾ ਦਿੱਤੀ ਗਈ ਸੀ ਕਿ ਇੱਕ ਮਾਈਨਰ ਗਰਲ ਜਿਸ ਦੀ ਉਮਰ 11 ਸਾਲ ਤੇ 5 ਮਹੀਨੇ ਸੀਗੀ ਉਹ ਆਪਣੇ ਘਰ ਤੋਂ ਮਿਸਿੰਗ ਹੈਗੀ ਆ ਤੇ ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਤੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਜਦੋਂ ਇਸ ਚੀਜ਼ ਨੂੰ ਡਿਸਕਸ ਕੀਤਾ ਗਿਆ ਤੇ ਉਹਨਾਂ ਨੇ ਫੌਰਨ ਹੀ ਇਸ ਤੇ ਐਕਸ਼ਨ ਲੈਣ ਨੂੰ ਕਿਹਾ ਗਿਆ ਜਿਸ ਤੇ ਕੰਮ ਕਰਦੇ ਹੋਏ ਸਾਡੇ ਜਿਹੜੇ ਐਸਐਚਯੂ ਡਿਵੀਜ਼ਨ ਬੀ ਹੈਗੇ ਆ ਇਨਸਪੈਕਟਰ ਸਰ ਮੇਲ ਸਿੰਘ ਇਹਨਾਂ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਤੇ ਟੈਕਨੀਕਲ ਆਧਾਰ ਤੇ ਉੱਪਰ ਵਰਕ ਕਰਦੇ ਹੋਏ ਆਪਾਂ ਜਿਹੜੀ ਲੜਕੀ ਸੀਗੀ ਜਿਹੜੀ ਮਾਈਨਰ ਸੀਗੀ ਉਸ ਨੂੰ 4 ਘੰਟੇ ਦੇ ਅੰਦਰ ਅੰਦਰ ਰਿਕਵਰ ਕਰ ਦਿੱਤਾ ਗਿਆ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਆ ਕਿ ਹੁਣ ਜਿਹੜੀ ਕੰਪਲੇਂਟ ਹੈਗੀ ਆ ਸਾਨੂੰ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਗਾਰਡੀਅਨਸ ਹੈਗੇ ਉਹਨਾਂ ਵੱਲੋਂ मिल गई है ते ਆਪਾਂ ਉਸ ਤੇ ਕਾਰਵਾਈ ਕਰਦੇ ਹੋਏ ਉਹਨ ਪਰਚਾ ਦਰਜ ਕਰਦੇ। ਤੇ ਜਲਦੀ ਹੀ ਜਿਹੜਾ ਕਲਪਰੇਟ ਹੈਗਾ ਹੈ ਦੋਸ਼ੀ ਹੈਗਾ ਉਹਨੂੰ ਫੜਿਆ ਜਾਂਦਾ। ਮੈਂ ਆਪਣੇ ਇਸ थाना बी ਡਿਵੀਜ਼ਨ ਦੇ ਪੁਲਿਸ ਅਫਸਰ ਬਾਰੇ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ। ਪੂਰਾ ਦਿਨ ਸਾਡੇ ਨਾਲ ਰਹੇ। 1 ਮਿੰਟ ਵੀ ਸਾਨੂੰ ਉਹਨਾਂ ਨੇ ਕਲਿਆਣੀ ਛੱਡਿਆ ਔਰ ਬੜੀ ਸਪੀਡ ਨਾਲ ਬੜੀ ਤੇਜ਼ੀ ਨਾਲ ਇਹਨਾਂ ਨੇ ਸਾਡੀ ਕੁੜੀ ਨੂੰ ਤੁਹਾਡੇ ਹਵਾਲੇ ਕੀਤਾ। ਵਾਹਿਗੁਰੂ ਦਾ ਸ਼ੁਕਰ ਹੈ ਰੱਬ ਇਹਨਾਂ ਨੂੰ ਬਹੁਤ ਰੱਖਿਆ।